ਦੀ ਇਹ ਜ- ਜਾਣਕਾਰੀ ਅ, ਪਹਿਲੇ ਸਾਲ ਸਵਾ ਸੌ ਕਿੱਲਾ ਤੁਸੀਂ ਲਾ ਲਿਆ ਤੇ ਇੰਨੀ ਜਾਣਕਾਰੀ ਸੀਗੀ ਮਟਰ ਬਾਰੇ? ਕਿਉਂਕਿ Sensitive ਸ਼ੁਰੂ ਕਰ ਲਈਏ।
ਜਾਣਕਾਰੀ ਕੁਛ YouTube। ਬਿਲਕੁਲ ਜੀ।
ਲੇਬਰ ਤੁਹਾਨੂੰ ਚਾਹੀਦੀ ਹੈ ਤਿੰਨ ਸਾਢੇ ਤਿੰਨ ਸੌ ਬੰਦਾ?
ਬਿਲਕੁਲ ਚਾਹੀਦਾ ਜੀ।
ਬੰਦਾ ਚਾਹੀਦਾ, ਪਰਿਵਾਰਾਂ ਸਮੇਤ ਆ ਸਕਦੇ ਆ?
ਜੀ। ਬਿਲਕੁਲ ਆ ਸਕਦੇ, ਬੱਚੇ, ਪਰਿਵਾਰ ਕੋਈ ਵੀ ਆ ਜਾਣ ਜੀ।
ਇਹ ਇਹਨਾਂ ਦੇ ਬੰਦੇ ਆਉਣਗੇ, ਪਰਿਵਾਰ, ਦਿਹਾੜੀ ਪਊਗੀ ਬੰਦੇ ਦੀ?
ਬਿਲਕੁਲ ਪਊਗੀ ਜੀ।
ਨਹੀਂ, ਦਿਹਾੜੀ ਦਾ ਮਤਲਬ ਤੁਸੀਂ ਦਿਹਾੜੀ ਤੇ ਰੱਖੋਗੇ ਕਿ ਤੁਸੀਂ ਕੰਟਰੈਕਟ ਤੇ?
ਨਹੀਂ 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 ਜੀ, ਇਹ ਤਾਂ ਉੱਕਾ ਬੁੱਕ ਕੰਟਰੈਕਟ ਬੇਸ ਆ ਜੀ, ਤੜਾਈ।
ਰਿਹਾਇਸ਼ ਬਾਈ ਹੋਣੀ ਦੇਣਗੇ ਤੇ ਰਿਹਾਇਸ਼ ਹੋ ਗਈ ਤੇ ਆਉਣ ਜਾਣ ਦਾ ਹੋ ਗਿਆ। ਜਿਹੜਾ ਤੁਸੀਂ ਖਾਣਾ, ਆਹ ਦੇਖੋ ਇੱਧਰਲੇ ਮਗਰਲੇ ਪਾਸੇ ਫਲੈਟ ਪਈ ਜਾਂਦੇ ਆ, ਹਨਾ ਬਾਈ?
ਹਾਂਜੀ ਬਿਲਕੁਲ ਜੀ, ਲੇਬਰ ਵਾਸਤੇ ਆ ਜੀ।
ਇਹ ਇਹ ਲੇਬਰ ਵਾਸਤੇ ਪਈ ਜਾਂਦੇ ਆ।
ਚੌਵੀ ਘੰਟੇ ਲਾਈਟ ਆ ਜੀ, ਪਾਣੀ, ਲੈਟਰਨ, ਬਾਥਰੂਮ ਬਸ ਦਸ ਪੰਦਰਾਂ ਦਿਨ ਵਿੱਚ ਕੰਪਲੀਟ ਹੋ ਜਾਣੇ। ਜਦ ਤੱਕ ਆਪਣਾ ਕੰਮ ਸਟਾਰਟ ਹੋਣਾ, ਦਸ ਜਨਵਰੀ ਤੋਂ ਕੰਮ ਸਟਾਰਟ ਹੋ ਜਾਣਾ ਜੀ।
ਉਦੋਂ ਤੱਕ ਲੇਬਰ ਨੂੰ ਪੂਰੇ ਵਧੀਆ ਫਲੈਟ ਮਿਲਣਗੇ।
ਪੂਰੇ ਫੈਸਿਲਿਟੀ ਮਿਲੂਗੀ ਜੀ। ਚੌਵੀ ਘੰਟੇ ਲਾਈਟ ਆ, ਜਨਰੇਟਰ ਉਧਰ ਪਿਆ ਹੋਇਆ ਜੀ। ਉੱਧਰ ਇਸ ਵਾਰ ਤੁਸੀਂ ਬਾਜ਼ਾਰ ਦੇਖੋਗੇ, ਤਕਰੀਬਨ ਜਿਹੜਾ ਸੱਠਾ ਮਟਰ ਆ ਉਹ ਵੀ ਬਾਜ਼ਾਰ ਸੱਠ ਸੱਤਰ ਰੁਪਏ ਅੱਜ ਦਾ ਰੇਟ ਆ ਜੀ। ਜਿਹੜਾ ਪਿਲਸਨ ਮਟਰ ਆ, ਇੱਕ ਸੌ ਵੀਹ ਦਿਨ ਦੀ ਵੈਰਾਈਟੀ ਆ, ਤਕਰੀਬਨ ਤਕਰੀਬਨ ਜੀ ਇਹ ਅੱਜ ਦਾ ਜਿਹੜਾ ਬਾਜ਼ਾਰ ਆ ਅੱਸੀ ਤੋਂ ਇੱਕ ਸੌ ਦਸ ਰੁਪਏ ਹੋਲਸੇਲ ਬਾਜ਼ਾਰ ਆ ਜੀ।
ਹੂੰ
ਮਾਲ ਮੰਨ ਕੇ ਚਲੋ ਖੜਨ ਨਹੀਂ ਦਿੰਦੇ ਮੰਡੀ 'ਚ।
ਅੱਛਾ, ਤੇ
ਆਪਾਂ ਜਿਹੜੇ ਮੰਨ ਕੇ ਚਲੋ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਆ, ਜੇ ਤਾਂ ਕਿਸੇ ਨੇ ਕੋਈ ਨੌਲੇਜ ਲੈਣੀ ਆ, ਸੰਡੇ ਦੇ ਦਿਨ ਜਦੋਂ ਮਰਜ਼ੀ ਮੋਸਟ welcome ਆ ਜੀ।
ਹੂੰ
ਨੌਂ ਟੂ ਪੰਜ ਜਦੋਂ ਮਰਜ਼ੀ ਆਵੇ, ਇੱਕ ਇੱਕ ਇਨਫੋਰਮੇਸ਼ਨ ਲੈਣੀ ਆਪਾਂ ਉਹ ਵੀ ਦੇਵਾਂਗੇ ਫ੍ਰੀ ਆਫ ਕਾਸਟ, ਕੋਈ ਖਰਚਾ ਨਹੀਂ।
ਹੂੰ ਮਸਲਾ ਪੰਜਾਬ ਦੇ ਮਜ਼ਦੂਰਾਂ ਕਿਸਾਨਾਂ ਨਾਲ ਜੁੜਿਆ ਹੋਇਆ ਸੱਜਣੋ, ਜਾਣਕਾਰੀ ਵਾਲੀ ਵੀਡੀਓ ਵੀ ਆ ਤੇ ਇਹ ਵੀਡੀਓ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਸਾਨੀ ਨੂੰ ਵੀ ਫਾਇਦਾ ਦੇਊ, ਮਜ਼ਦੂਰਾਂ ਨੂੰ ਵੀ ਫਾਇਦਾ ਦੇਊਗੀ ਤੇ ਪੰਜਾਬ ਨੂੰ ਜਿਹੜਾ ਫਸਲੀ ਚੱਕਰ ਦੇ ਵਿੱਚ ਫਸਿਆ ਹੋਇਆ ਨਾ, ਉਹਦੇ ਚੋਂ ਕੱਢਣ ਵਾਸਤੇ ਵੀ ਬਹੁਤ ਵੱਡੀ ਮਦਦ ਕਰੂਗੀ। ਆ ਜਿਹੜੇ ਵੱਡੇ ਵੱਡੇ ਚੌੜੇ ਚੌੜੇ ਰੋਡ ਨਿਕਲ ਰਹੇ ਆ ਨਾ ਨਿਕਲ ਰਹੇ ਆ, ਉਹ ਆ ਬਾਈ ਗੁਰਜੰਟ ਵਰਗੇ ਕਿਸਾਨਾਂ ਨੇ ਉਹਦੇ ਤੋਂ ਫਾਇਦਾ ਲੈਣਾ। ਆ ਜਿਹੜਾ ਮਟਰ ਇਸ ਵਕਤ ਬਾਈ ਹੁਣਾਂ ਦਾ ਲਾਇਆ ਹੋਇਆ ਨਾ, ਕਿੱਡਾ ਸੋਹਣਾ ਮਟਰ ਆ। ਆਪਣੇ ਤੋਂ ਨਾ ਮਰਲਾ ਥਾਂ ਦਾ ਮਟਰਾਂ ਦਾ ਨਹੀਂ ਲੱਗਦਾ ਤੇ ਬਾਈ ਹੁਣੀ ਤਕਰੀਬਨ ਸਵਾ ਸੌ ਕਿੱਲਾ ਮਟਰਾਂ ਦਾ ਲਾਈ ਬੈਠੇ ਆ ਤੇ ਹਜ਼ਾਰ ਕਿੱਲੇ ਤੱਕ ਇਹਨਾਂ ਦੀ ਜਾਣ ਦੀ ਉਮੀਦ ਹੈ। ਸਭ ਤੋਂ ਪਹਿਲਾਂ ਤਾਂ ਅਪੀਲ ਮੇਰੀ ਇਹ ਸੁਣ ਲਓ ਕਿ ਘੱਟੋ ਘੱਟ ਇਹਨੂੰ ਤਿੰਨ ਸੌ ਤੋਂ ਚਾਰ ਸੌ ਬੰਦੇ ਲੇਬਰ ਵਾਲਿਆਂ ਦੀ ਲੋੜ ਆ। ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋਗੇ, ਜੇ ਤੁਸੀਂ ਲੇਬਰ ਕਰ ਸਕਦੇ ਆ ਵਧੀਆ ਗੱਲ ਆ, ਜੇ ਤੁਸੀਂ ਸ਼ੇਅਰ ਕਰੋਗੇ ਹੋ ਸਕਦਾ ਤੁਹਾਡੀ ਆਈਡੀ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੋਵੇ ਜਿਹਦੇ ਪਰਿਵਾਰ ਸਮੇਤ ਉਹਨੂੰ ਨੌਕਰੀ ਕੋਈ ਮਿਲ ਜੇ। ਆਪਾਂ ਬਾਈ ਗੁਰਜੰਟ ਤੋਂ ਸਾਰੀ ਜਾਣਕਾਰੀ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, welcome ਤੁਹਾਡਾ ਸਾਡੇ ਖੇਤ ਆਉਣ ਦੇ ਵਿੱਚ। ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਗੁਰਜੰਟ, ਮੈਨੂੰ ਪਹਿਲਾਂ ਤਾਂ ਐਂ ਦੱਸ ਬਾਈ ਵੀ ਆਹ ਖੇਤੀ ਸ਼ੁਰੂ ਕਦੋਂ ਕਰਦੇ ਆ ਤੁਸੀਂ, ਕੀ ਕਦੋਂ ਕੀਤੀ ਹੈ ਮਟਰਾਂ ਦੀ ਖੇਤੀ ਬਾਰੇ, ਮਤਲਬ ਇਹਦੀ ਜਾਣਕਾਰੀ ਕਦੋਂ ਹੁੰਦੀ ਹੈ, ਕਦੋਂ ਸ਼ੁਰੂ ਕਰ ਦਿੰਦੇ ਆ ਤੁਸੀਂ?
ਆਪਾਂ ਜੀ ਬੇਸਿਕਲੀ ਆਪਣਾ ਬੈਕਗ੍ਰਾਉਂਡ ਬਿਜ਼ਨਸ ਤੋਂ ਹੀ ਹੈ ਜੀ।
ਜੀ।
ਆਪਾਂ ਤਕਰੀਬਨ ਤਕਰੀਬਨ ਆ ਝੋਨੇ ਤੋਂ ਸਟਾਰਟ ਕੀਤਾ ਸੀ।
ਜੀ
ਤਕਰੀਬਨ ਆਪਾਂ ਸਵਾ ਸੌ ਏਕੜ ਬਾਸਮਤੀ ਲਾਈ, then ਆਪਣਾ ਪਲੈਨਿੰਗ ਹੀ ਆ ਵੀ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਨਿਕਲਣਾ।
ਜੀ
ਹੁਣ ਆਪਣਾ ਸਵਾ ਸੌ ਸਵਾ ਸੌ ਕਿੱਲਾ ਤਕਰੀਬਨ ਤਕਰੀਬਨ ਵੈਜੀਟੇਬਲ ਹੀ ਆ।
ਜੀ।
ਆਪਾਂ ਅੱਗੇ ਵੀ ਫਿਊਚਰ ਦੇ ਵਿੱਚ ਵੀ ਝੋਨਾ ਵੀ ਨਹੀਂ ਲਾਉਣਾ ਤੇ ਕਣਕ ਵੀ ਨਹੀਂ ਲਾਉਣੀ, ਬਿਲਕੁਲ ਨਹੀਂ ਲਾਉਣੀ।
ਕਣਕ ਵੀ ਨਹੀਂ ਲਾਉਣੀ,
ਵੈਜੀਟੇਬਲ ਹੋ ਗਿਆ, ਇਹਨਾਂ ਤੇ ਹੀ ਕੰਮ ਕਰਨਾ।
ਇਹ ਇਹਦੀ ਇਹ ਜਾਣਕਾਰੀ ਪਹਿਲੇ ਸਾਲ ਸਵਾ ਸੌ ਕਿੱਲਾ ਤੁਸੀਂ ਲਾ ਲਿਆ ਤੇ ਇੰਨੀ ਜਾਣਕਾਰੀ ਸੀਗੀ ਮਟਰ ਬਾਰੇ? ਕਿਉਂਕਿ ਸੈਂਸਿਟਿਵ ਫਸਲ ਹੈ।
ਜਾਣਕਾਰੀ ਕੁਛ YouTube ਤੋਂ ਜੀ, ਜਾਂ ਜਿਹੜੇ ਬੰਦੇ ਆਪਣੇ ਪੰਜਾਬ ਦੇ ਵਿੱਚ ਵੀ ਹੈਗੇ ਆ, ਆਊਟ ਆਫ ਸਟੇਟ ਵੀ ਹੈਗੇ ਆ, ਕੋਈ ਕੋਈ ਪੰਜ ਸੌ ਕਿੱਲੇ ਦੀ ਖੇਤੀ ਕਰਦਾ, ਕੋਈ ਦੋ ਸੌ ਕਿੱਲੇ ਦੀ ਕਰਦਾ, ਕੋਈ ਵੀਹ, ਮਤਲਬ ਕਾਫੀ ਮਲਟੀ ਮਤਲਬ ਲੋਕਾਂ ਨੂੰ ਮਿਲ ਕੇ ਜਿੰਨੀ ਕੁ ਨੌਲੇਜ ਉਹਨਾਂ ਤੋਂ ਮਿਲ ਸਕੀ ਉਨੀ ਉਹਨਾਂ ਤੋਂ ਗੇਨ ਕੀਤੀ ਆ, ਬਾਕੀ YouTube ਵਗੈਰਾ ਤੋਂ ਤੇ ਬਾਕੀ ਯੂਨੀਵਰਸਿਟੀ ਨਾਲ ਟੱਚ ਦੇ ਵਿੱਚ ਆ ਤੇ ਕੁਛ ਆਪਦੇ ਐਕਸਪੈਰੀਮੈਂਟ ਦੇ ਨਾਲ।
ਮੈਂ ਮੈਨੂੰ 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 ਗੁਰਜੰਟ ਇੱਕ ਗੱਲ ਦੱਸੋ, ਪਹਿਲਾਂ ਆਪਾਂ ਲੇਬਰ ਤੇ ਗੱਲ ਸ਼ੁਰੂ ਕਰ ਲਈਏ।
ਬਿਲਕੁਲ ਜੀ,
ਲੇਬਰ ਤੁਹਾਨੂੰ ਚਾਹੀਦੀ ਹੈ ਤਿੰਨ ਸਾਢੇ ਤਿੰਨ ਸੌ ਬੰਦਾ ਬੰਦਾ ਚਾਹੀਦਾ, ਪਰਿਵਾਰਾਂ ਸਮੇਤ ਆ ਸਕਦੇ ਆ
ਬਿਲਕੁਲ ਚਾਹੀਦਾ ਜੀ। ਜੀ ਬਿਲਕੁਲ ਆ ਸਕਦੇ, ਬੱਚੇ, ਪਰਿਵਾਰ ਕੋਈ ਵੀ ਆ ਜਾਣ ਜੀ।
ਇਹ ਇਹਨੂੰ ਤੜਾਈ ਵਾਸਤੇ ਕਿੰਨਾ ਚਿਰ ਕੰਮ ਚੱਲੂਗਾ?
ਬ- ਬਿਲਕੁਲ ਜੀ। ਅਪਰੋਕਸੀਮੇਟਲੀ ਮੰਨ ਕੇ ਚੱਲੋ ਜੀ ਤੁਸੀਂ ਆਪਣਾ ਦਸ ਜਨਵਰੀ ਤੋਂ ਲੈ ਕੇ ਫਰਵਰੀ ਦਾ ਮਹੀਨਾ ਸਾਰਾ ਚੱਲੂਗਾ ਜੀ, ਪੰਦਰਾਂ ਮਾਰਚ ਤੱਕ ਚੱਲੂਗਾ। ਉਸ ਤੋਂ ਬਾਅਦ ਆਪਾਂ ਮਤੀਰੇ ਦੀ ਬਿਜਾਈ ਸ਼ੁਰੂ ਕਰ ਦੇਣੀ ਹੈ ਜੀ। ਉਦੋਂ ਵੀ ਆਪਾਂ ਨੂੰ ਸੌ ਸਵਾ ਸੌ ਬੰਦਾ ਉਦੋਂ ਜ਼ਰੂਰਤ ਆ। ਫਿਰ ਸੱਠ ਦਿਨ ਬਾਅਦ ਫਿਰ ਆਪਾਂ ਨੂੰ ਮਤੀਰੇ ਦੀ ਤੜਾਈ ਵਾਸਤੇ, ਲਦਾਈ ਵਾਸਤੇ ਫਿਰ ਇੰਨੇ ਬੰਦਿਆਂ ਦੀ ਫਿਰ ਜ਼ਰੂਰਤ ਆ।
ਤੁਸੀਂ ਤਾਂ ਪਤਾ ਕੀਤਾ ਹੋਊਗਾ ਜਿਹੜੇ ਬੰਦੇ ਆਉਣਗੇ ਪਰਿਵਾਰ ਦਿਹਾੜੀ ਪਊਗੀ ਬੰਦੇ ਦੀ?
ਬਿਲਕੁਲ ਪਊਗੀ ਜੀ।
ਨਹੀਂ, ਦਿਹਾੜੀ ਦਾ ਮਤਲਬ ਤੁਸੀਂ ਦਿਹਾੜੀ ਤੇ ਰੱਖੋਗੇ ਕਿ ਤੁਸੀਂ ਕੰਟਰੈਕਟ ਤੇ?
ਨਹੀਂ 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 ਜੀ, ਇਹ ਤਾਂ ਉੱਕਾ ਬੁੱਕ ਕੰਟਰੈਕਟ ਬੇਸ ਆ ਜੀ, ਤੜਾਈ ਦੇ ਪੈਸੇ ਮਿਲਣੇ ਆ ਜੀ। ਜੋ ਵੀ ਬਾਜ਼ਾਰ ਤੜਾਈ ਦਾ ਚੱਲਦਾ ਹੈ ਉਹ ਟੈਲੀਫੋਨ ਨੰਬਰ ਆਪਾਂ ਸ਼ੇਅਰ ਕਰ ਦਾਂਗੇ। ਜੋ ਬਾਜ਼ਾਰ ਚੱਲਦਾ ਹੈ ਕਮੋਟੇਸ਼ਨ ਮਿਲੂਗੀ, ਮਤਲਬ ਕਮੋਟੇਸ਼ਨ ਆਪਣੇ ਕੋਲ ਹੈਗੀ ਆ ਜੀ, ਰਹਿਣ ਦੀ ਵਿਵਸਥਾ ਹੈਗੀ ਆ, ਫੂਡ ਅਗਲੇ ਨੇ ਆਪਣੇ ਆਪ ਦੇ ਮੈਨੇਜ ਕਰਨਾ ਜੀ।
ਜੀ। ਹੂੰ
ਆਉਣ ਜਾਣ ਦਾ ਆਪਾਂ ਕਿਰਾਇਆ ਦੇਵਾਂਗੇ, ਜਿੱਥੋਂ ਕੋਈ ਪੰਜਾਹ ਸੌ ਬੰਦਾ ਆਊਗਾ ਗੱਡੀ ਭੇਜ ਦਾਂਗੇ ਜਾਂ ਗੱਡੀ ਦਾ ਕਿਰਾਇਆ ਦੇਵਾਂਗੇ ਜੀ।
ਠੀਕ ਆ।
ਹਾਂਜੀ,
ਮਤਲਬ ਜੇ ਸੌ ਬੰਦਾ ਇਕੱਠਾ ਹੋ ਕੇ ਤੁਸੀਂ ਆ ਰਹੇ ਆ ਤਾਂ ਸੌ ਬੰਦੇ ਦੀ ਬਾਈ ਹੁਣੀ ਕਹਿੰਦੇ ਵੀ ਜਿਹੜਾ ਆਉਣ ਦਾ ਤੇ ਪਰਿਵਾਰ ਦਾ ਜਾਣ ਦਾ ਉਹ ਹੋ ਜਾਊਗਾ ਪਰਿਵਾਰਾਂ ਸਮੇਤ।
ਜਾਣ ਦਾ ਖਰਚਾ ਖਰਚਾ ਸੀ। ਹਾਂਜੀ, ਟਰਾਂਸਪੋਰਟੇਸ਼ਨ ਸਾਡੀ ਹੈ ਜੀ, ਕਮੋਟੇਸ਼ਨ ਤੇ ਟਰਾਂਸਪੋਰਟੇਸ਼ਨ ਅਸੀਂ ਪ੍ਰੋਵਾਈਡ ਕਰਾਂਗੇ, ਜਿਹੜਾ ਫੂਡ ਵਗੈਰਾ ਉਹਨਾਂ ਨੇ ਆਪਣੇ ਐਂਡ ਤੇ ਮੈਨੇਜ ਕਰਨਾ ਜੀ।
ਠੀਕ ਹੈ। ਰਹਿਣ ਦੀ ਰਿਹਾਇਸ਼ ਬਾਈ ਹੁਣੀ ਦੇਣਗੇ ਤੇ ਰਿਹਾਇਸ਼ ਹੋ ਗਈ ਤੇ ਆਉਣ ਜਾਣ ਦਾ ਹੋ ਗਿਆ। ਜਿਹੜਾ ਤੁਸੀਂ ਖਾਣਾ, ਆਹ ਦੇਖੋ ਇੱਧਰਲੇ ਮਗਰਲੇ ਪਾਸੇ ਫਲੈਟ ਪਈ ਜਾਂਦੇ ਆ ਹਨਾ ਬਾਈ, ਇਹ ਇਹ ਲੇਬਰ ਵਾਸਤੇ ਪਈ ਜਾਂਦੇ ਆ,
ਹਾਂਜੀ ਬਿਲਕੁਲ ਜੀ, ਲੇਬਰ ਵਾਸਤੇ ਹੈ ਜੀ। ਚੌਵੀ ਘੰਟੇ ਲਾਈਟ ਆ ਜੀ, ਪਾਣੀ, ਲੈਟਰਨ, ਬਾਥਰੂਮ ਬਸ ਦਸ ਪੰਦਰਾਂ ਦਿਨ ਵਿੱਚ ਕੰਪਲੀਟ ਹੋ ਜਾਣੇ। ਜਦ ਤੱਕ ਆਪਣਾ ਕੰਮ ਸਟਾਰਟ ਹੋਣਾ, ਦਸ ਜਨਵਰੀ ਤੋਂ ਕੰਮ ਸਟਾਰਟ ਹੋ ਜਾਣਾ ਜੀ।
ਉਦੋਂ ਤੱਕ ਲੇਬਰ ਨੂੰ ਪੂਰੇ ਵਧੀਆ ਫਲੈਟ ਮਿਲਣਗੇ।
ਪੂਰੇ ਫੈਸਿਲਿਟੀ ਮਿਲੂਗੀ ਜੀ। ਚੌਵੀ ਘੰਟੇ ਲਾਈਟ ਆ, ਜਨਰੇਟਰ ਉਧਰ ਪਿਆ ਹੋਇਆ ਜੀ, ਉੱਧਰ ਦਿਖਾ ਸਕਦੇ ਆ।
ਹੂੰ
ਜਿੰਨੇ ਮਤਲਬ ਨਹੀਂ ਲਾਈਟ ਹੈਗੀ ਤਾਂ ਖਾਣਾ ਪਾਣੀ ਬਣਾਉਣਾ ਉਦੋਂ ਜਨਰੇਟਰ ਵੀ ਚਲਾ ਸਕਦੇ ਆ ਜੀ।
ਬਈ ਇੰਨੇ ਨੂੰ ਵੇਚੋਗੇ ਕਿਵੇਂ? ਉਹ ਕੰਟਰੈਕਟ ਕਿਵੇਂ, ਕੰਟੈਕਟ ਹੋਇਆ ਕੁਝ ਵੇਚਣ ਵਾਸਤੇ?
ਨਹੀਂ ਫਿਲਹਾਲ ਤਾਂ ਕੋਈ ਨਹੀਂ ਹੈਗਾ ਜੀ, ਡਿਮਾਂਡ ਹੀ ਬਹੁਤ ਹੈਗੀ ਹੈ ਜੀ, ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਅੱਛਾ
ਸਾਡੇ ਕੋਲੇ ਖੇਤ ਚੋਂ ਲੈਣ ਵਾਲੇ, ਸਿੱਧਾ ਖੇਤ ਖਰੀਦਣ ਵਾਲੇ ਵੀ ਬੰਦੇ ਕੰਟੈਕਟ ਕਰ ਰਹੇ ਆ, ਪਰ ਅਸੀਂ ਦੇ ਨਹੀਂ ਰਹੇ। ਇਸ ਵਾਰ ਮਟਰ ਦੀ ਜਿਹੜੀ ਹੈ ਜੀ ਫੰਗਸ ਆਉਣ ਕਰਕੇ ਕਾਫੀ ਮਤਲਬ ਵੱਡੀ ਮਾਤਰਾ ਦੇ ਵਿੱਚ ਫਸਲ ਤਬਾਹ ਹੋ ਗਈ ਹੈ।
ਅੱਛਾ
ਇਸ ਵਾਰ ਤੁਸੀਂ ਬਾਜ਼ਾਰ ਦੇਖੋਗੇ ਤਕਰੀਬਨ ਜਿਹੜਾ ਸੱਠਾ ਮਟਰ ਆ ਉਹ ਵੀ ਬਾਜ਼ਾਰ ਸੱਠ ਸੱਤਰ ਰੁਪਏ ਅੱਜ ਦਾ ਰੇਟ ਆ ਜੀ। ਜਿਹੜਾ ਪਿਲਸਨ ਮਟਰ ਆ ਇੱਕ ਸੌ ਵੀਹ ਦਿਨ ਦੀ ਵੈਰਾਈਟੀ ਆ, ਤਕਰੀਬਨ ਤਕਰੀਬਨ ਜੀ ਇਹ ਅੱਜ ਦਾ ਜਿਹੜਾ ਬਾਜ਼ਾਰ ਆ ਅੱਸੀ ਤੋਂ ਇੱਕ ਸੌ ਦਸ ਰੁਪਏ ਹੋਲਸੇਲ ਬਾਜ਼ਾਰ ਆ ਜੀ।
ਅੱਛਾ ਹੂੰ
ਮਾਲ ਮੰਨ ਕੇ ਚਲੋ ਖੜ੍ਹਨ ਨਹੀਂ ਦਿੰਦੇ ਮੰਡੀ 'ਚ।
ਅੱਛਾ, ਤੇ ਇਹ ਤਾਂ ਪੰਜ ਰੁਪਏ ਕਿਲੋ ਹੋ ਜਾਂਦਾ ਹੁੰਦਾ ਇਸ ਰੁੱਤ 'ਚ।
ਇਸ ਰੁੱਤ ਹੋ ਜਾਂਦਾ, ਇਸ ਵਾਰ ਹੈ ਨਹੀਂ ਨਾ। ਇਸ ਵਾਰ ਬਲਾਈਟ ਆਉਣ ਦੇ ਕਾਰਨ ਬਹੁਤ ਮਤਲਬ ਕਿੱਲਿਆਂ ਦੇ ਕਿੱਲੇ ਜ਼ਮੀਨ ਬੰਜਰ ਹੋ ਗਈ ਜੀ, ਵਾਹੁਣਾ ਪੈ ਗਿਆ ਆਪਾਂ ਨੂੰ।
ਅੱਛਾ, ਇਹ ਮਤਲਬ ਮਾਲਕ ਦੀ ਕਿਰਪਾ ਪਹਿਲੇ ਸਾਲ ਤੁਹਾਡਾ ਜਿਹੜਾ ਹੈਗਾ ਉਹ ਪੈਰ ਲਵਾ ਦੂਗਾ।
ਪਹਿਲੇ ਸਾਲ ਹੀ ਲਾਇਆ, ਹਾਂਜੀ ਬਿਲਕੁਲ ਲਵਾ ਦੂਗਾ ਜੀ, ਬਹੁਤ ਸੋਹਣੀ ਕਮਾਈ ਹੋਊਗੀ। ਕਣਕ ਝੋਨੇ ਨਾਲੋਂ ਡਬਲ ਟ੍ਰਿਪਲ ਦੀ ਉਮੀਦ ਨਹੀਂ, ਸ਼ੋਰ ਹੀ ਹੈ ਜੀ।
ਤੇ ਗੁਰਜੰਟ ਮੈਨੂੰ ਐਂ ਵੀ ਦੱਸੋ ਵੀ ਜੇ ਮੰਨ ਲਓ ਵੀ ਅਗਲੇ ਸਾਲ ਕੋਈ ਕਿਸਾਨ ਆ ਉਹ ਲਾਉਣੇ ਚਾਹੁੰਦਾ, ਕੋਈ ਦਸ ਕਿੱਲੇ ਪੰਜ ਕਿੱਲੇ ਲਾਉਣੇ ਚਾਹੁੰਦਾ, ਇਹ ਏਰੀਆ ਕਿਹੜਾ ਜਿਹਦੇ ਜਿਹੜੇ ਏਰੀਏ ਦੇ ਵਿੱਚ ਤੁਸੀਂ ਕੰਟਰੈਕਟ ਕਰ ਲਓਗੇ?
ਹਾਂਜੀ, ਇਹ ਡਿਸਟ੍ਰਿਕਟ ਫਿਰੋਜ਼ਪੁਰ ਪੈ ਜਾਂਦਾ ਜੀ, ਡਿਸਟ੍ਰਿਕਟ ਫਿਰੋਜ਼ਪੁਰ, ਪਿੰਡ ਇੱਟਾਂ ਵਾਲੀ।
ਜੀ ਜੀ।
ਤਲਵੰਡੀ ਤੇ ਫਿਰੋਜ਼ਪੁਰ ਦੇ ਵਿੱਚ ਸੰਨ ਵਿਚਾਲਾ ਜਿਹਾ ਪੈ ਜਾਂਦਾ ਜੀ।
ਜੀ।
ਹਾਂਜੀ, ਬਾਕੀ ਆਪਾਂ ਜਿਹੜੇ ਮੰਨ ਕੇ ਚੱਲੋ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਆ, ਜੇ ਤਾਂ ਕਿਸੇ ਨੇ ਕੋਈ ਨੌਲੇਜ ਲੈਣੀ ਆ, ਸੰਡੇ ਦੇ ਦਿਨ ਜਦੋਂ ਮਰਜ਼ੀ ਮੋਸਟ welcome ਆ ਜੀ।
ਹੂੰ
ਨਾਈਨ ਟੂ ਫਾਈਵ ਜਦੋਂ ਮਰਜ਼ੀ ਆਵੇ, ਇੱਕ ਇੱਕ ਇਨਫੋਰਮੇਸ਼ਨ ਲੈਣੀ ਆਪਾਂ ਉਹ ਵੀ ਦੇਵਾਂਗੇ ਫ੍ਰੀ ਆਫ ਕਾਸਟ, ਕੋਈ ਖਰਚਾ ਨਹੀਂ।
ਹੂੰ ਹੂੰ
ਬਟ ਉਹ ਸੰਡੇ ਦੀ ਸੰਡੇ, ਕਿਉਂਕਿ ਬੰਦਾ ਮੈਂ ਇਕੱਲਾ ਜੀ, ਖਲਾਰਾ ਜ਼ਿਆਦਾ ਹੋਣ ਦੇ ਬਾਵਜੂਦ ਵੀ ਮੇਥੋਂ ਇੰਨਾ ਮੈਨੇਜ ਨਹੀਂ ਹੁੰਦਾ ਵੀ ਡੇਲੀ ਮਤਲਬ ਮਲਟੀਪਲਸ ਬੰਦੇ ਆਉਣਗੇ ਤਾਂ ਪੋਸੀਬਲ ਨਹੀਂ ਹੈਗਾ ਹਰ ਬੰਦੇ ਦੀ ਗੱਲ ਸੁਣਨਾ।
ਮੁਸ਼ ਹੂੰ
ਸੰਡੇ ਆਪਾਂ ਫ੍ਰੀ ਦਿਨ ਰੱਖਾਂਗੇ ਜੇ ਕਿਸੇ ਨੇ ਨੌਲੇਜ ਲੈਣੀ ਆ। ਬਾਕੀ ਆਪਾਂ ਹੋਰ ਵੀ ਲੈ ਕੇ ਆ ਰਹੇ ਹਾਂ, ਜੇ ਕਿਸੇ ਨੇ ਕੰਟਰੈਕਟ ਬੇਸ ਮੇਰੇ ਨਾਲ ਕੰਮ ਕਰਨਾ ਹੈ, ਬੀਜ ਤੋਂ ਲੈ ਕੇ ਤੜਾਈ ਤੱਕ ਆਪਾਂ ਕੰਟਰੈਕਟ ਕਰ ਲਾਂਗੇ, ਸਭ ਕੁਝ ਅਸੀਂ ਪ੍ਰੋਵਾਈਡ ਕਰਾਂਗੇ, ਖਾਦ ਬੀਜ ਏ ਟੂ ਜ਼ੈਡ ਆਪਾਂ ਦੇਵਾਂਗੇ।
ਜੀ,
ਕਈ ਕਹਿੰਦੇ ਵੀ ਅਸੀਂ ਕੰਟਰੈਕਟ, ਹਾਂ ਸੰਭਾਲ ਲੇਬਰ ਸੰਭਾਲਣਾ ਤੁਸੀਂ ਆ ਜੀ, ਜੋ ਵੀ ਤੁਹਾਡੀ ਕ੍ਰੌਪ ਹੋ ਗਈ ਰੇਟ ਤੈਅ ਹੋ ਜਾਣਾ ਜੀ, ਅਸੀਂ ਉਹ ਖੇਤ ਚੋਂ ਤੁਹਾਨੂੰ ਪੈਸੇ ਦੇਵਾਂਗੇ, ਮਟਰ ਚੱਕ ਲਾਂਗੇ ਜੀ।
ਸੰਭਾਲਣਾ ਤੁਸੀਂ ਹੈ। ਹੂੰ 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 ਹਾਂ, ਸਾਡਾ ਪੰਜ ਰੁਪਈਏ ਵਿਕੇ, ਸਾਡਾ ਪੰਜਾਹ ਰੁਪਈਏ ਵਿਕੇ।
ਹਾਂ, ਮੇਰਾ ਭਲਾ ਸੌ ਵਿਕ ਜੇ ਜੀ, ਭਲਾ ਮੇਰਾ ਦੋ ਰੁਪਏ ਵਿਕ ਜੇ, ਜੋ ਤੁਹਾਡੇ ਨਾਲ ਡੀਲ ਹੋ ਗਈ ਤੁਹਾਨੂੰ ਉਸ ਰੇਟ ਦੇ ਪੈਸੇ ਮਿਲ ਜਾਣੇ। ਕਈ ਕੀ ਹੁੰਦੇ ਆ ਵੀ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਜਿਹੜੇ ਛੋਟੇ ਜ਼ਿਮੀਂਦਾਰ ਆ ਉਹ ਨਿਕਲਣਾ ਨਹੀਂ ਚਾਹੁੰਦੇ।
ਹੂੰ
ਮੇਰਾ ਮਤਲਬ ਪੈਸੇ ਕਮਾਉਣ ਦਾ ਨਹੀਂਗਾ ਵੀ ਜਿਹੜੇ ਛੋਟੇ ਜ਼ਿਮੀਂਦਾਰ ਇੱਕ ਵਾਰੀ ਮੇਰੇ ਨਾਲ ਜੁੜ ਕੇ ਇਹਦੀ ਨੌਲੇਜ ਮੇਰੇ ਤੋਂ ਲੈ ਕੇ ਅਗਲੇ ਸਾਲ ਆਪਣੇ ਖੁਦ ਦੇ ਬਿਜਾਈ ਕਰਨ ਤੇ ਚੰਗੇ ਪੈਸੇ ਮੋਟਾ ਮੁਨਾਫਾ ਕਮਾ ਸਕਣ।
ਹੂੰ ਇਹ ਡੇਢ ਸੌ ਕਿੱਲੇ ਦਾ ਹੌਸਲਾ ਕਿਵੇਂ ਪਿਆ? ਸੌ ਸਵਾ ਸੌ ਕਿੱਲੇ ਦਾ ਹੌਸਲਾ ਕਿਵੇਂ ਪੈ ਗਿਆ ਵੀ ਯਾਰ ਪਹਿਲੇ ਸਾਲ ਹੀ, ਯਾਰ ਪਹਿਲੇ ਸਾਲ ਹੀ ਆਏ ਧੱਪ ਦਾ ਕੰਮ?
ਮੈਨੂੰ ਤਾਂ ਜੀ ਵੈਸੇ ਛੋਟਾ ਕੰਮ ਲੱਗਦਾ ਜੀ, ਹਜੇ ਵੀ ਮੈਨੂੰ ਤਾਂ ਬਹੁਤ ਛੋਟਾ ਜਿਹਾ ਐਂ ਲੱਗਦਾ ਵੀ ਕੁਛ ਵੀ ਨਹੀਂ ਹੈਗਾ ਇਹਦੇ 'ਚ।
ਹੂੰ ਅਸੀਂ ਤਾਂ ਪੰਜ ਕਿੱਲੇ ਆਲੂਆਂ ਦੇ ਲੈ ਲੱਤਾਂ ਕੰਬਦੀਆਂ, ਨਾਲੇ ਰੇਟ ਬਹੁਤ ਆ।
ਨਹੀਂ ਨਹੀਂ ਜੀ, ਆਪਾਂ ਤਾਂ ਹਜੇ ਵੀ ਮੰਨ ਕੇ ਚੱਲੋ ਜੀ, ਅੱਜ ਵੀ ਆਪਾਂ ਪਝੱਤਰ ਹਜ਼ਾਰ ਰੁਪਇਆ ਠੇਕਾ ਦੇਣ ਨੂੰ ਤਿਆਰ ਆ, ਨਗਦ ਪੈਸੇ ਦੇਵਾਂਗੇ ਇੱਕ ਮੁੱਠ।
ਹੈਂ ਹੂੰ ਹੂੰ
ਇੱਟਾਂ ਵਾਲੀ, ਮੋਕਮ ਵਾਲਾ, ਕਰਮੂ ਵਾਲਾ, ਰੱਤਾ ਖੇੜਾ, ਫਰੋਸ਼ਾ, ਸਯਾਦੀ, ਭਾਂਗਰ, ਹਸਨ ਪੱਟੀ, ਅੱਠ ਪਿੰਡ ਹੋ ਗਏ ਜੀ।
ਹੂੰ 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 ਹੂੰ
ਅੱਠ ਪਿੰਡਾਂ ਦੇ ਵਿੱਚ ਪਝੱਤਰ ਹਜ਼ਾਰ ਰੁਪਇਆ ਠੇਕਾ, ਇੱਕੋ ਵਾਰੀ ਠੇਕਾ ਦੇਵਾਂਗੇ ਜੀ, ਜਿੰਨੀ ਕਿ ਮਰਜ਼ੀ ਪੈਲੀ ਸਾਨੂੰ ਦੇ ਦੇਵੇ ਠੇਕੇ ਤੇ, ਬਟ ਸ਼ਰਤ ਇੱਕੋ ਹੀ ਆ ਜੀ, ਨਹਿਰੀ ਪਾਣੀ ਹੋਣਾ ਚਾਹੀਦਾ, ਦਸਾਂ ਕਿੱਲਿਆਂ ਤੋਂ ਘੱਟ ਘੇਰਾ ਨਹੀਂ ਹੋਣਾ ਚਾਹੀਦਾ।
ਹੂੰ
ਜਿੰਨੀ ਕਿਸੇ ਦੀ ਮਾਣ ਆ, ਹਜ਼ਾਰ ਕਿੱਲਾ, ਪੰਦਰਾਂ ਸੌ ਕਿੱਲਾ, ਦੋ ਹਜ਼ਾਰ ਕਿੱਲਾ, ਅਸੀਂ ਸਾਰਾ ਸਾਂਭਾਂਗੇ ਜੀ।
ਉਹ ਰੇਟ ਸੱਤਰ ਕੁ ਕਹਦੇ ਯਾਰ, ਸਾਰਿਆਂ ਦਾ ਇੰਨਾ ਹੋ ਜਾਣਾ। ਹੈਂ
ਚਲੋ ਸੱਤਰ ਕਹਿ ਦੋ, ਜਿਵੇਂ ਤੁਹਾਨੂੰ ਸਹੀ ਲੱਗਦਾ ਜੀ।
ਆਹੋ ਯਾਰ, ਹਨਾ ਰੇਟ ਬਾਹਲਾ, ਲੋਕਾਂ ਨੇ ਕਹਿਣਾ ਰੇਟ ਚੱਕਤਾ ਗੁਰਜੰਟ ਨੇ, ਰੇਟ ਚੱਕਤਾ ਹੈ। ਉਹ ਗੱਲ ਨਾ ਹੋਵੇ ਵੀ ਐਗਤੀ ਨਫੇ ਚ ਜਾ ਵੜਿਆ ਕੰਮ।
ਨਹੀਂ ਨਫੇ ਨਹੀਂ ਜੀ, ਦੇਖੋ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਕਰਨਾ ਹੀ ਨਹੀਂ ਜੀ।
ਹਾਂ
ਇਸ ਤੋਂ
ਨਹੀਂ, ਗਾਂਹ ਤੇਰੀ ਕਿੱਥੇ ਕੁੰਡੀ ਫਸੀ ਐ? ਇਹੋ ਜਿਹੇ ਥਾਂ ਕੋਈ ਕੁੰਡੀ ਤਾਂ ਫਸੀ ਐ, ਇਹ ਤਾਂ ਨਹੀਂ ਗੱਲ ਵੀ ਤਾਂ ਹਾਂ ਕਿਤੇ।
ਕੁੰਡੀ ਜੀ ਆਪਾਂ ਮਤਲਬ ਪੈਨ ਇੰਡੀਆ ਆਪਾਂ ਪਹਿਲਾਂ ਟਰੈਵਲ ਕੀਤਾ ਜੀ, ਹਰ ਚੀਜ਼ ਦੀ ਇਨਫੋਰਮੇਸ਼ਨ ਲਈ ਹੋਈ ਹੈ ਜੀ। ਇਹ ਨਹੀਂ ਆਪਣਾ ਕੱਚੇ ਪੈਰੀ ਕੰਮ ਨਹੀਂ ਕੀਤਾ ਹੋਇਆ ਜੀ, ਕਿੱਥੇ ਮਾਲ ਦੀ ਸ਼ਾਰਟ ਆ, ਕਿੱਥੇ ਡਿਮਾਂਡ ਦੀ ਸਪਲਾਈ ਆ, ਹਰ ਚੀਜ਼ ਦਾ ਪਤਾ ਹੈ।
ਹਾਂ ਹਾਂ
ਇਹ ਨਹੀਂ ਵੀ ਆਪਾਂ ਲੋਕਲ ਮੰਡੀਆਂ 'ਚ ਤਾਂ ਵਿਕਣਾ ਹੀ ਹੈ ਨਹੀਂ ਜੀ।
ਕਿੰਨੇ ਕਿੱਲੇ ਕਰ ਲਓਗੇ ਅਗਲੇ ਸਾਲ ਨੂੰ? ਇਹ ਕਿੰਨੇ ਕਿੱਲੇ ਕਰ ਲਓਗੇ?
ਮਤਲਬ ਮੇਰੀ ਜਿਹੜੀ ਮਤਲਬ ਜ਼ਮੀਨ ਮਿਲ ਜੇ ਤਾਂ ਮੇਰੀ ਤਾਂ ਸੋਚ ਹਜ਼ਾਰ ਕਿੱਲੇ ਦੀ ਆ, ਵੈਸੇ ਮਿਨੀਮਮ ਤਾਂ ਮਿਨੀਮਮ ਮੰਨ ਕੇ ਚੱਲੋ ਜੀ ਆਪਾਂ ਚਾਰ ਸੌ ਪੰਜ ਸੌ ਕਿੱਲਾ ਅਗਲੀ ਵਾਰੀ ਕਰਾਂਗੇ ਕਰਾਂਗੇ, ਜਿਹਦੇ ਵਿੱਚ ਸੌ ਸਵਾ ਸੌ ਡੇਢ ਸੌ ਕਿੱਲਾ ਗੋਭੀ, ਸੌ ਡੇਢ ਸੌ ਕਿੱਲਾ ਗਾਜਰ, ਸੌ ਡੇਢ ਸੌ ਕਿੱਲਾ ਆਲੂ ਤੇ ਸੌ ਡੇਢ ਸੌ ਕਿੱਲਾ ਮਟਰ, ਚਾਰ ਫਸਲਾਂ ਆਪਾਂ ਮੇਨ ਸੋਚੀਆਂ ਹੋਈਆਂ ਜੀ।
ਹੂੰ ਨਹੀਂ, ਇਹ ਭਾਰਤਮਾਲਾ ਪ੍ਰੋਜੈਕਟ ਨੂੰ ਦਿਮਾਗ 'ਚ ਧਿਆਨ 'ਚ ਰੱਖ ਕੇ ਕੀਤਾ ਇਹ?
ਫਿਲਹਾਲ ਇਸ ਦਾ ਕੋਈ ਵਿਚਾਰ ਨਹੀਂਗਾ, ਪਰ ਆਉਣ ਵਾਲੇ ਫਿਊਚਰ ਦੇ ਵਿੱਚ ਆਪਾਂ ਐਕਸਪੋਰਟ ਬਾਰੇ ਵੀ ਸੋਚ ਰਹੇ ਹਾਂ, ਸਟੋਰੇਜ ਬਾਰੇ ਵੀ ਸੋਚ ਰਹੇ ਹਾਂ।
ਹੂੰ
ਸਟੋਰ ਬਾਰੇ ਗੱਲ ਗੁਜਰਾਤ ਵਗੈਰਾ ਵਿਜ਼ਿਟ ਕੀਤਾ ਹੋਇਆ ਵੀ ਸਟੋਰ ਇਹਨਾਂ ਨੂੰ ਮਟਰ ਵੈਜੀਟੇਬਲ ਸਟੋਰ ਕਰਨ ਦਾ ਮਤਲਬ ਪ੍ਰੋਜੈਕਟ ਅਸੀਂ ਕਰ ਰਹੇ ਹਾਂ।
ਹੂੰ
ਸਾਲ ਡੇਢ ਸਾਲ ਦੇ ਵਿੱਚ ਤਕਰੀਬਨ, ਹਾਂਜੀ, ਵੱਡੇ ਲੈਵਲ ਤੇ ਕਰ ਰਹੇ ਹਾਂ।
ਚਾਹੀਦਾ ਹੈ, ਲੋੜ ਆ ਪੰਜਾਬ ਨੂੰ। ਹਾਂ, ਚਲੋ ਸ਼ੁਕਰ ਆ ਮਾਲਕ ਦਾ ਤੁਹਾਡੇ।
ਹਾਂਜੀ, ਬਾਕੀ ਉਹ ਪਰਮਾਤਮਾ ਨੇ ਜਿਵੇਂ ਕਰਨੀ ਹੈ ਜੀ।
ਨਹੀਂ ਨਹੀਂ, ਜੇ ਤੋਂ ਤੁਸੀਂ ਉਦਾਹਰਨ ਬਣੋਗੇ ਤਾਂ ਬਹੁਤ ਲੋਕ ਉਹਦੇ ਪਿੱਛੇ ਚੱਲਣਗੇ ਯਾਰ।
ਆਪਾਂ ਧਾਰਨੀ ਹੈ ਜੀ, ਆਪਾਂ ਬਿਜ਼ਨਸ ਨੂੰ ਮਤਲਬ ਅੱਜ ਤੱਕ ਆਪਾਂ ਬਿਜ਼ਨਸ ਹੀ ਕੀਤਾ ਸੀ ਜੀ। ਆ ਮੇਰੇ ਮੇਰੇ ਪਿੰਡ ਦੇ ਲੋਕ ਵੀ ਮੈਨੂੰ ਕਹਿੰਦੇ ਆ ਤੂੰ ਕੀ ਕਰ ਲਏਗਾ।
ਹੂੰ ਹਾਂ, ਨਹੀਂ ਪਹਿਲਾਂ ਪਹਿਲਾਂ ਕੀ ਕੰਮ ਕਰਦੇ ਆ?
ਮੈਂ ਕਿਹਾ ਪਹਿਲਾਂ ਮਲਟੀਪਲਸ ਬਿਜ਼ਨਸ ਹੀ ਕੀਤੇ ਆ ਜੀ, ਮੋਬਾਈਲ ਸ਼ਾਪ ਸੀਗੀ, ਇਲੈਕਟ੍ਰੋਨਿਕ ਦਾ ਕੰਮ ਕੀਤਾ ਹੈ, ਫਾਈਨਾਂਸ ਦਾ ਕੰਮ ਵੀ ਕਰਦੇ ਰਹੇ ਆ।
ਹੂੰ ਠੀਕ ਹੈ।
ਹਾਂਜੀ।
ਜਾਂ ਚੰਨੀ ਵਾਂਗੂ ਕੰਮ ਤਾਂ ਵਾਹ ਵਾਹ ਕੀਤੇ ਵੇ ਇਹਦੇ ਹਨਾ, ਤੇ ਹੁਣ ਮਟਰਾਂ ਦਾ ਚਲੋ ਸ਼ੁਕਰ ਆ ਮਾਲਕ ਦਾ।
ਨਹੀਂ ਨਹੀਂ, ਮਤਲਬ ਆਪਣੇ ਕੋਲੇ ਮਟਰ ਹੈਗਾ ਜੀ, ਮੇਥਾ ਹੈਗਾ ਏ, ਮੂਲੀ ਹੈਗੀ ਆ, ਧਨੀਆ ਹੈਗਾ, ਪਾਲਕ ਹੈਗਾ, ਗੋਭੀ ਹੈਗੀ ਆ, ਪਿਆਜ਼ ਦਾ ਕਾਣੋ ਸਾਹਮਣੇ ਬੀਜਿਆ ਹੋਇਆ ਜੀ।
ਹੂੰ ਜੀ।
ਤਕਰੀਬਨ ਇਸ ਵਾਰ ਮੈਂ ਪ੍ਰੈਕਟੀਕਲ ਹੀ ਕੀਤਾ ਸਾਰਾ।
ਤੇ ਜੇ ਕੋਈ ਵਪਾਰੀ ਸੁਣਦਾ ਹੋਵੇ ਗੱਲ?
ਬਿਲਕੁਲ ਜੀ, ਵਪਾਰੀ ਨੂੰ ਤਾਂ ਮੋਸਟ welcome ਹੈ ਜੀ। ਜੇ ਕੋਈ ਦੂਰ ਦਾ ਵਪਾਰੀ ਆ, ਕੋਈ ਹਜ਼ਾਰ ਕਿਲੋਮੀਟਰ ਆ, ਪੰਦਰਾਂ ਸੌ ਕਿਲੋਮੀਟਰ ਤੋਂ ਆਉਂਦਾ, ਅਸੀਂ ਫੂਡ ਵੀ ਅਸੀਂ ਪ੍ਰੋਵਾਈਡ ਕਰਾਂਗੇ, ਅਕਮੋਡੇਸ਼ਨ ਵੀ ਅਸੀਂ ਦੇਵਾਂਗੇ।
ਹੂੰ
ਕੋਈ ਉਹਦੇ ਕੋਲ ਅਗਰ ਤਾਂ ਬਾਈ ਬੱਸ ਆਉਂਦਾ ਜਾਂ ਬਾਈ ਟ੍ਰੇਨ ਆਉਂਦਾ ਤਾਂ ਉਹਨੂੰ ਗੱਡੀ ਵੀ ਦੇਵਾਂਗੇ।
ਹੂੰ
ਸਾਡੇ ਤੋਂ ਹੀ ਪਰਚੇਜ ਕਰੇ, ਹੋਰ ਵੀ ਕਿਸੇ ਸਾਡੇ ਕਿਸਾਨ ਭਰਾਵਾਂ ਨੂੰ ਵਧੀਆ ਰੇਟ ਦੇਵੇ, ਸਾਡੇ ਵੱਲੋਂ ਗੱਡੀ ਵੀ ਅਸੀਂ ਪ੍ਰੋਵਾਈਡ ਕਰਾਂਗੇ ਵੀ ਜਿੱਥੋਂ ਮਰਜ਼ੀ ਖਰੀਦ ਸਕਦੇ।
ਹੂੰ ਬਹੁਤ ਚੰਗੀ ਗੱਲ ਆ, ਬਹੁਤ ਚੰਗਾ ਲੱਗਿਆ ਬਾਈ, ਕੋਈ ਕਿਸਾਨ ਏਡੇ ਕੌਨਫੀਡੈਂਸ ਨਾਲ ਗੱਲ ਕਰ ਰਿਹਾ, ਨਵੀਂ ਉਮਰ ਦਾ ਮੁੰਡਾ ਯਾਰ। ਯਾਰ ਤੇਰੀ ਉਮਰ ਵੀ ਬਹੁਤ ਛੋਟੀ ਆ, ਕੋਈ ਏਡੀ ਗੱਲ ਨਹੀਂ ਵੀ ਆਪਾਂ ਕਹਿ ਲਈਏ ਕਿ ਬਹੁਤ ਹੰਢ ਗਿਆ ਇਹ ਬੰਦਾ, ਵੀ ਕੌਨਫੀਡੈਂਸ ਆ ਆਪਾਂ ਕਹਿ ਸਕਦੇ ਆ। ਤੇ ਚੰਗਾ ਲੱਗਿਆ ਯਾਰ ਗੱਲ ਸੁਣ ਕੇ।
ਬਿਲਕੁਲ ਜੀ।
ਤੇ ਇਹਦੇ ਬਾਰੇ ਹੁਣ ਮੰਨ ਕੇ ਚਲੋ ਇਹਨੂੰ ਬਿਮਾਰੀ ਨਹੀਂ ਆਈ, ਤੇਰੇ ਵਾਲੇ ਨੂੰ ਇਹ ਨਹੀਂ ਪਿਆ, ਇਹ ਇਹ ਕਿਉਂ ਨਹੀਂ ਪਈ?
ਇਹਦੇ ਵਿੱਚ ਹੀ ਮੇਨ ਗੱਲ ਹੁੰਦਾ, ਮੇਨ ਇਹਦੇ ਵਿੱਚ ਫੰਗਸ ਦੀ ਪ੍ਰੋਬਲਮ ਹੀ ਆਉਂਦੀ ਆ।
ਫੰਗਸ ਕਿਉਂ ਨਹੀਂ
ਇਹਦੇ ਵਿੱਚ ਮੇਨ ਜਿਹੜਾ ਮੈਂ ਤਜਰਬਾ ਕੀਤਾ ਜੀ ਵੀ ਜਦੋਂ ਵੀ ਆਪਾਂ ਇਸ ਫਸਲ ਨੂੰ ਪਾਣੀ ਲਾਉਣਾ, ਇੱਕ ਤਾਂ ਪਾਣੀ ਬਹੁਤ ਸੰਕੋਚ ਕੇ ਲਾਉਣਾ।
ਜੀ? ਹੂੰ
ਸਬਜ਼ੀ ਕੋਈ ਵੀ ਹੈ ਜੀ ਸੰਕੋਚ ਕੇ ਵਾਲੀ ਆ, ਕੋਈ ਵੀ ਸਬਜ਼ੀ ਆਪਾਂ ਕਰਨੀ ਆ, ਜਦੋਂ ਇਹਨੂੰ ਪਾਣੀ ਭਾਰਾ ਲੱਗ ਗਿਆ ਇਹਨੇ ਪੀਲੀ ਪੈ ਜਾਣਾ, ਖਤਮ ਹੋਣੀ ਸ਼ੁਰੂ ਹੋ ਜੂਗੀ।
ਹੂੰ ਹੂੰ ਹੂੰ
ਜਦੋਂ ਪਾਣੀ ਲੱਗ ਗਿਆ ਜੀ, ਇਹਨੂੰ ਮਹਿੰਗੇ ਫੰਗੀਸਾਈਡ ਦੀ ਲੋੜ ਨਹੀਂ, ਕਿਤੇ ਐਮ ਪੰਤਾਲੀ ਕਰ ਦਿਓ, ਕਿਤੇ ਬਾਰਾਂ ਤਰੇਹਠ ਕਰਤਾ, ਮਤਲਬ ਸਸਤੇ ਫੰਗੀਸਾਈਡ ਯੂਜ਼ ਕਰਨੇ ਆ। ਉਹਦੇ ਨਾਲ ਕੀ ਮੰਨ ਕੇ ਚੱਲੋ, ਹਾਂਜੀ ਬਿਲਕੁਲ ਲੱਗ ਜਾਂਦੇ ਜੀ ਪਾਣੀ ਤਾਂ ਮੰਨ ਕੇ ਚੱਲੋ ਪੰਜ ਛੇ ਲੱਗ ਜਾਂਦੇ ਹੈਗੇ ਆ।
ਇਹ ਪਾਣੀ ਲਾ ਸਕਦੇ ਮਟਰ ਨੂੰ? ਪਾਣੀ ਲਾ ਸਕਦੇ ਆ ਮਟਰ ਨੂੰ? ਅਸੀਂ ਤਾਂ ਜਿਹੜਾ ਬੀਜਦੇ ਆ ਆਪਦੇ ਘਰ ਵਾਸਤੇ ਉਹਨੂੰ ਪਾਣੀ ਹੀ ਨਹੀਂ ਲਾਉਂਦੇ ਵਿਚਾਰੇ ਨੂੰ, ਫੱਕਰ ਨੂੰ ਧਿਆਏ ਹੀ ਮਰ ਜਾਂਦਾ ਉਹ।
ਨਹੀਂ ਸਰ, ਪਾਣੀ ਦੀ ਤਾਂ ਜ਼ਰੂਰਤ ਰਹਿੰਦੀ ਹੈਗੀ ਹੈ ਜੀ ਇਹਦੇ 'ਚ।
ਪਾਣੀ ਪਾਣੀ ਲੱਗਦਾ, ਪਰ ਪਾਣੀ ਲੱਗਦਾ ਧਿਆਨ ਨਾਲ ਆ, ਫਿਰ ਆਪਾਂ ਲਾਉਨੇ ਵੀ ਫਿਰ ਤਸੱਲੀ ਨਾਲ ਆ ਨਾ ਜਦੋਂ ਲਾਉਨੇ ਆ
ਆਪਣੇ ਮਤਲਬ ਜਿਹੜੇ ਮਤਲਬ ਜਿਹੜੇ ਵਧੀਆ ਐਕਸਪੀਰੀਅੰਸ ਵਾਲੇ ਆ ਜੀ, ਉਹ ਤਾਂ ਫੰਗੀਸਾਈਡ ਘੁਮਾਉਂਦੇ ਰਹਿੰਦੇ। ਜਿਹੜੇ ਨਵੇਂ ਕਿਸਾਨ ਆ, ਸਾਡੇ ਵੀ ਇੱਥੇ ਨਾਲ ਮੋਹਕਮ ਵਾਲਾ ਪਿੰਡ ਪੈਂਦਾ ਜੀ, ਤਕਰੀਬਨ ਤਕਰੀਬਨ ਦਸ ਪੰਦਰਾਂ ਕਿੱਲੇ ਲੋਕਾਂ ਨੇ ਵਿੱਚ ਵਾਤੇ।
ਜੀ। ਅੱਛਾ,
ਫੰਗੀਸਾਈਡ ਮੰਨ ਕੇ ਚੱਲੋ ਜੀ ਕਿੰਨੇ ਕੁ ਦਾ ਪੈਂਦਾ ਜੀ, ਐਮ ਪੰਤਾਲੀ ਵੀ ਕਰਕੇ ਤਾਂ ਡੇਢ ਦੋ ਸੌ ਰੁਪਏ ਦੀ ਚੀਜ਼ ਆ ਨਾ ਜੀ, ਕਰਨ ਦੀ ਘਾਲੋ ਕਰਦੇ ਆ।
ਉਹ ਤਾਂ ਸਸਤਾ ਆ। ਹਾਂ
ਜਦੋਂ ਪਾਣੀ ਲਾਤਾ ਜੀ, ਦੋ ਫੰਗੀਸਾਈਡ ਜ਼ਰੂਰ ਹੀ ਕਰ ਦੋ ਹਰ ਵਾਰੀ।
ਯਾਰ ਨਾ ਇੱਕ ਵਾਰੀ ਤਾਂ ਮੈਂ ਅੱਜ ਵਿਜ਼ਿਟ ਕੀਤਾ, ਮੈਂ ਸੱਚੀ ਜਦੋਂ ਪੂਰਾ ਸਿਸਟਮ ਚੱਲ ਪਿਆ, ਇੱਕ ਵਾਰੀ ਤੇਰੇ ਨਾਲ ਬਹਿ ਕੇ ਮੈਂ ਪਰਸਨਲੀ ਹਿਸਾਬ ਕਰਨਾ ਵੀ ਕਿੱਲੇ ਚੋਂ ਕੀ ਬਚਿਆ, ਕੀ ਕੱਢਿਆ, ਕੀ ਨਹੀਂ ਕੱਢਿਆ, ਕਿਵੇਂ ਹੋਇਆ।
ਹਾਂਜੀ ਹਾਂਜੀ ਬਿਲਕੁਲ ਕਰ ਲਓ, ਜਦੋਂ ਮਰਜ਼ੀ ਕਰ ਲਿਓ। ਤੁਸੀਂ ਨੇ ਜੀ ਮੇਰੇ ਤੇ ਯਕੀਨ ਨਹੀਂ ਕਰਨਾ ਜੀ, ਮੇਰੇ ਕੋਲੇ ਪਿਆਰਿਆਂ ਨਾਲ ਇੱਥੇ ਨਾਲ ਆਪਣੇ ਪੈਂਦਾ ਜੀ, ਉੱਥੋਂ ਦੇ ਬੋਰੀਆ ਸਿੱਖ ਆ ਜੀ, ਖੜੇ ਖੇਤ ਦਾ ਕਿੱਲੇ ਦਾ ਡੇਢ ਲੱਖ ਰੁਪਈਆ ਦਿੰਦੇ ਸੀਗੇ।
ਹੂੰ
ਮੈਂ ਕਿਹਾ ਮੈਂ ਨਹੀਂ ਵੇਚਣਾ।
ਹੂੰ ਹੂੰ।
ਇਦਾਂ ਹੀ ਡੇਢ ਲੱਖ ਰੁਪਈਆ ਦਿੰਦੇ ਸੀ।
ਅੱਛਾ।
ਹਾਂਜੀ।
ਹੂੰ
ਹੁਣ ਮੂਲੀ ਵੇਚੀ ਹੈ ਜੀ ਮੈਂ ਸੱਤਰ ਹਜ਼ਾਰ ਰੁਪਏ ਨੂੰ ਮੂਲੀ ਵੇਚੀ ਹੈ।
ਹੂੰ ਹੂੰ।
ਆਪਣੇ ਉਧਰਲੇ ਖੇਤ ਸੱਤ ਕਿੱਲੇ ਮੂਲੀ ਸੀ, ਸੱਤਰ ਹਜ਼ਾਰ ਰੁਪਈਆ ਕਿੱਲੇ ਦਾ ਲੈ ਲਿਆ।
ਠੀਕ। ਅੱਛਾ, ਮੂਲੀ ਵੇਚਤੀ।
ਮੂਲੀ ਵੇਚਤੀ। ਮੰਨ ਕੇ ਚੱਲੋ ਆਪਾਂ ਤੀਹ ਜਨਵਰੀ ਨੂੰ ਉਹਨਾਂ ਤੋਂ ਖੇਤ ਖਾਲੀ ਲੈ ਲੈਣਾ, ਉਸ ਤੋਂ ਬਾਅਦ ਆਪਣੇ ਕੋਲ ਬਹੁਤ ਕ੍ਰੌਪ ਹੈਗੀ, ਟਮਾਟਰ ਲੱਗ ਜੂਗਾ, ਮੱਕੀ ਲੱਗ ਜੂਗੀ, ਮਤੀਰੀ ਲੱਗ ਜੂਗੀ।
ਮੱਕੀ ਲੱਗ ਜੂਗੀ।
ਮੱਕੀ ਦਾ ਵੀ ਆਪਣਾ ਵਿਚਾਰ ਹੈ ਨਹੀਂ ਕਿ ਪੱਕੀ ਫਸਲ ਦਾ ਆਪਣਾ ਵਿਚਾਰ ਹੀ ਹੈ ਨਹੀਂ ਜੀ, ਆਪਾਂ ਕੱਚਾ ਕੰਮ ਹੀ ਕਰਨਾ ਹੈ।
ਹੂੰ, ਠੀਕ ਆ, ਤੁਹਾਨੂੰ ਕਰਨਾ ਆ ਗਿਆ, ਮੈਨੇਜ ਕਰਨਾ ਆ ਗਿਆ।
ਹਾਂਜੀ ਬਿਲਕੁਲ ਜੀ, ਬਿਲਕੁਲ ਮੈਨੇਜਰ
ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਨੂੰ ਲੇਬਰ ਟੈਨਸ਼ਨ ਨਹੀਂ ਲੱਗਦੀ।
ਬਿਲਕੁਲ ਨਹੀਂ ਲੱਗਦੀ ਜੀ।
ਜੇ ਸਮਝ ਗਏ ਨਾ, ਸਾਨੂੰ ਇੱਕ ਦਿਹਾੜੀਆ ਪਾਉਣਾ ਵੀ ਪਰੇਸ਼ਾਨੀ ਲੱਗਦਾ ਹੁੰਦਾ, ਤਾਂ ਤੁਹਾਨੂੰ ਉਹ ਚੀਜ਼ ਸਮਝ ਆ ਗਈ ਆ ਵੀ ਇਹ ਸਾਰੇ ਸਿਸਟਮ ਨੂੰ ਮੈਨੇਜ ਕਿਵੇਂ ਕਰਨਾ, ਹਨਾ।
ਬਿਲਕੁਲ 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 ਸਰ, ਬਿਲਕੁਲ ਮੈਨੇਜਮੈਂਟ ਦੀ ਹੈ ਜੀ, ਮੈਨੇਜਮੈਂਟ ਦੀ ਗੇਮ ਆ ਜੀ।
ਕਹਾਣੀ ਸਾਰੀ ਮੈਨੇਜਮੈਂਟ ਦੀ ਹੋਈ ਆ। ਹਾਂ, ਐ ਨਹੀਂ ਗੱਲ ਕਿ ਜਿਹੜੇ ਲੋਕ ਇਹ ਫਸਲਾਂ ਕਰਦੇ ਉਹ ਭੁੱਖੇ ਹੀ ਮਰਦੇ ਆ, ਕਾਮਯਾਬ ਆ ਉਹ ਲੋਕ। ਬੌਰੀਏ ਸਿੱਖ
ਬਿਲਕੁਲ ਕਾਮਯਾਬ ਹੈ ਜੀ, ਬਹੁਤ ਵਧੀਆ ਕਾਮਯਾਬ ਆ ਜੀ। ਇੱਕ ਇਹਦੇ 'ਚ ਮੈਂ ਹੋਰ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਵੇਂ ਕਿਸੇ ਬੋਰਗੇ ਬੋਰਗੇ ਸਿੱਖ ਆਪਣੇ ਸਬਜ਼ੀ ਦੀ ਲਾਈਨ 'ਚ ਵੈਸੇ ਜ਼ਿਆਦੇ ਆ, ਪਰ ਹੋਰ ਵੀ ਆਪਣੇ ਕੋਈ ਜ਼ਿਮੀਂਦਾਰ ਭਰਾ ਹੈ ਜਾਂ ਕੋਈ ਵੀ, ਆਪਾਂ ਨੂੰ ਕੋਈ ਜਾਤ ਪਾਤ ਨਹੀਂ, ਸਾਰੇ ਆਪਾਂ ਭਰਾ ਹੈਗੇ ਹਨਾ ਜੀ।
ਜੀ। ਹੂੰ ਹੂੰ
ਆਪਾਂ ਨੂੰ ਕੋਈ ਫਸਲ ਤਿਆਰ ਹੋਵੇ ਐਂ ਵੀ ਕੋਈ ਖਰੀਦਣਾ ਚਾਹੂਗਾ ਐਂ ਵੀ ਦੇਵਾਂਗੇ। ਆਉਣ ਵਾਲੇ ਫਿਊਚਰ ਝੋਨੇ ਦੇ ਸਮੇਂ ਕੋਈ ਭਿੰਡੀ, ਕੋਈ ਗਾਜਰ, ਕੋਈ ਵੀ ਮਤਲਬ ਉੱਦਾਂ ਦੀ ਫਸਲ ਹੈਗੀ ਆ, ਐਡਵਾਂਸ ਦੇ ਵਿੱਚ ਆਪਾਂ ਨੂੰ ਬੀਜ ਦੇ ਕੇ ਵੀ ਇਸ ਬੀਜ ਦਾ ਆਪਾਂ ਨੂੰ ਤਿਆਰ ਕਰ ਦੇਵੇ, ਆਪਾਂ ਤਿਆਰ ਵੀ ਕਰ ਦਾਂਗੇ।
ਹੂੰ
ਤਿਆਰ ਕਰਕੇ ਆਪਾਂ ਨੂੰ ਜੇ ਬਾਏ ਕਰਨੀ ਤਾਂ ਬਾਏ ਵੀ ਕਰ ਸਕਦੇ ਹਾਂ।
ਠੀਕ ਆ, ਮਤਲਬ ਕਹਿਣ ਤੋਂ ਭਾਵ ਵੀ ਬਾਈ ਸਾਰਾ ਕੁਝ ਕਰਨ ਨੂੰ ਤਿਆਰ ਆ ਯਾਰ। ਮਤਲਬ ਯਾਰ ਦੇਖੋ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਜਿਹੜੇ ਬੌਰਗੇ ਸਿੱਖ ਪਰਿਵਾਰ ਹੁੰਦੇ ਆ, ਪਹਿਲੀ ਗੱਲ ਉਹਨਾਂ ਕੋਲੇ ਆਪਣੀਆਂ ਜ਼ਮੀਨਾਂ ਮੇਰੇ ਦੇਖਣ 'ਚ ਹੈ ਨਹੀਂ ਸੀ, ਹੁਣ ਉਹਨਾਂ ਨੇ ਮਿਹਨਤ ਕਰਕੇ ਲੈ ਲਈਆਂ ਜ਼ਮੀਨਾਂ, ਖਰੀਦੀਆਂ।
ਲੈ ਲਈਆਂ, ਬਿਲਕੁਲ ਲੈ ਲਈਆਂ। ਹਾਂਜੀ
ਤੇ ਜੇ ਉਹਨਾਂ ਨੇ ਖਰੀਦੀਆਂ ਵੀ ਆ, ਅੱਧਾ ਅੱਧਾ ਕਿੱਲਾ ਖਰੀਦਿਆ ਏ, ਕਿਸੇ ਕੋਲ ਕਨਾਲ ਆ, ਕਿਸੇ ਕੋਲ ਦੋ ਕਨਾਲਾਂ, ਸੱਤ ਸੱਤ ਜੀ ਵਧੀਆ, ਮਤਲਬ ਛੇ ਛੇ ਸੱਤ ਸੱਤ ਜੀ ਰੋਟੀ ਖਾਂਦੇ।
ਸਰ ਜੀ, ਜਿਹੜਾ ਬੰਦਾ ਸਬਜ਼ੀ ਦੇ ਮਤਲਬ ਜਿਹਦਾ ਪਰਿਵਾਰ ਆ, ਲੇਬਰ ਨਹੀਂ ਪੈਂਦੀ ਗੀ, ਐਵਰੇਜ ਮੰਨ ਕੇ ਚਲੋ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਮਿਨੀਮਮ ਤਾਂ ਮਿਨੀਮਮ ਜਿਹਦੇ ਕੋਲੇ ਘੱਟ ਜ਼ਮੀਨ ਆ, ਕਿੱਲਾ ਡੇਢ ਕਿੱਲਾ ਜ਼ਮੀਨ ਆ, ਐਵਰੇਜ ਪੰਜ ਲੱਖ ਰੁਪਈਆ ਨੈਟ ਪ੍ਰੋਫਿਟ।
ਹੂੰ ਹੂੰ
ਮਿਹਨਤ ਕਰਨੀ ਪਊਗੀ, ਸਵੇਰੇ ਤਿੰਨ ਵਜੇ ਉੱਠਣਾ ਪਊਗਾ ਜੀ, ਰਾਤ ਨੂੰ ਵੀ ਨੌ ਵਜੇ ਤੱਕ ਖੇਤ 'ਚ ਕੰਮ ਕਰਨਾ ਪਊਗਾ ਪਰਿਵਾਰ ਸਮੇਤ।
ਹੂੰ ਹੂੰ
ਸਬਜ਼ੀ ਇਹ ਨਹੀਂ ਵੀ ਇਹ ਚੀਜ਼ ਵੇਖ ਕੇ ਕੋਈ ਵੀ ਸਬਜ਼ੀ ਦੇ ਵਿੱਚ ਨਾ ਆਵੇ।
ਹੂੰ
ਜਿਹੜਾ ਕਹਿੰਦਾ ਵੀ ਮੈਂ ਦੋ ਲੱਖ ਕਿੱਲਾ ਕਮਾ ਲਿਆ, ਚਾਰ ਲੱਖ ਕਿੱਲਾ ਕਮਾ ਲਿਆ, ਪੰਜ ਲੱਖ ਕਿੱਲਾ ਕਮਾ ਲਿਆ, ਉਹ ਇਸ ਕੰਮ ਦੇ ਵਿੱਚ ਕਦੇ ਵੀ ਨਾ ਆਵੇ।
ਹੂੰ
ਸਬਜ਼ੀ ਇੱਕ ਇਹੋ ਜਿਹੀ ਚੀਜ਼ ਆ ਜੀ ਵੀ ਹੋ ਸਕਦਾ ਅੱਜ ਆਪਣਾ ਭਾਅ ਆ ਗਿਆ ਤੇ ਤਿੰਨ ਲੱਖ ਦਾ ਵੀ ਕਿੱਲਾ ਹੋ ਜੇ, ਤੇ ਕਈ ਵਾਰੀ ਤਵੀਆਂ ਉਹ ਨਾਲ ਹੀ ਪਈਆਂ ਜੀ, ਜੇ ਭਾਅ ਨਾ ਆਏ ਤੇ ਤਵੀਆਂ ਵੀ ਚਲਾਉਣੀਆਂ ਪਈਆਂ।
ਹੂੰ
ਸਬਜ਼ੀ ਦਾ ਕੰਮ ਸੋਚ ਸਮਝ ਕੇ ਕਰੋ, ਜਿਹਦੇ ਕੋਲ ਰਾਸ ਆ ਉਹ ਬੰਦਾ ਕਰੇ, ਜਾਂ ਜਿਹਦਾ ਜਿਗਰਾ ਵੱਡਾ ਉਹ ਬੰਦਾ ਕੰਮ ਕਰੇ।
ਹੂੰ ਹੂੰ
ਹੋ ਸਕਦਾ ਵੀ ਇਹ ਆਪਾਂ ਨੂੰ ਅਮੀਰ ਬਣਾਉਣ ਲੱਗਾ ਵੀ ਟਾਈਮ ਨਹੀਂ ਲਾਉਂਦੀ, ਤੇ ਬਟ ਸੋਚ ਸਮਝ ਕੇ ਬੈਲੈਂਸ ਬਣਾ ਕੇ ਕੰਮ ਕਰਨਾ ਚਾਹੀਦਾ ਆਪਾਂ ਨੂੰ।
ਹੂੰ ਵਾਕਈ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਦਾਤਾ ਤੁਹਾਨੂੰ ਬਾਈ ਤੁਹਾਡੇ ਇਰਾਦਿਆਂ ਦੇ ਵਿੱਚ ਸਫਲਤਾ ਦੇਵੇ।
ਹਾਂਜੀ, ਉਹ ਪਰਮਾਤਮਾ ਦਾ।
ਬਹੁਤ ਚੰਗਾ ਲੱਗਿਆ, ਤੁਹਾਨੂੰ ਸਮੇਂ-ਸਮੇਂ ਮਿਲਦੇ ਰਵਾਂਗੇ।
ਹਾਂਜੀ ਬਿਲਕੁਲ ਜੀ, ਮੋਸਟ welcome ਹੈ ਜੀ।
ਮੈਨੂੰ ਤੁਹਾਡੇ ਦੇ ਵਿੱਚ ਤੁਹਾਡੇ ਵਿੱਚ ਨਾ ਉਹ ਬਰੂਦ ਜਿਹੜੀ ਉਹ ਅੱਗ, ਜਿਹੜਾ ਉਹ ਅਗਰੈਸ਼ਨ ਬੰਦੇ ਦੇ ਵਿੱਚ ਚਾਹੀਦਾ ਨਹੀਂ ਹੁੰਦਾ ਵੀ ਮੈਂ ਖਾ ਜੂੰ, ਮੈਂ ਕਰ ਲੂੰ, ਹਨਾ, ਮੈਨੂੰ ਉਹ ਨਜ਼ਰ ਆਉਂਦਾ ਤੈਨੂੰ ਦੱਸ।
ਹਾਂਜੀ ਹਾਂਜੀ ਬਿਲਕੁਲ ਜੀ। ਆ ਮਤਲਬ ਮੈਨੂੰ ਆਮ ਹੀ ਲੋਕ ਮੇਰੇ ਪਿੰਡ ਵਾਲੇ ਵੀ ਕਹਿੰਦੇ ਵੀ ਤੇਰੇ ਤੋਂ ਕੁਝ ਨਹੀਂ ਹੋਣਾ। ਹੁਣ ਵੀ ਮੈਨੂੰ ਮੇਰੇ ਟੱਚ ਦੇ ਵਿੱਚ ਕਾਫੀ ਲੋਕ ਆ, ਤੂੰ ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਤੂੰ ਕਰ ਨਹੀਂ ਸਕਦਾ ਇਹ ਚੀਜ਼, ਵੀ ਇਹ ਤਾਂ ਪੋਸੀਬਲ ਹੀ ਹੈ ਨਹੀਂ ਗੀ।
ਹੂੰ ਹੂੰ ਹੂੰ
ਅੱਜ ਮੇਰੇ ਕੋਲ ਆਉਂਦੇ ਆ ਵੀ ਤੂੰ ਕੀ ਕੀਤਾ, ਤੇਰੀ ਫਸਲ ਬੜੀ ਵਧੀਆ ਹੈ, ਤੁਹਾਨੂੰ ਵੀ ਦੱਸ ਦੇ, ਐਂ ਕਰਦੇ ਫਲਾਨਾ ਕਰਦੇ। ਹੁਣ ਹੁਣ ਪ੍ਰੋਬਲਮ ਇੱਕ ਆ ਵੀ ਉਹ ਕਹਿੰਦੇ ਤੇਰੀ ਫਸਲ ਟੁੱਟਣੀ ਨਹੀਂ, ਖਰਾਬ ਹੋਊਗੀ। ਮੈਂ ਕਿਹਾ ਵੀ ਇਹ ਟੁੱਟੂਗੀ, ਜਦੋਂ ਸਾਡੇ ਭਰਾ ਸਾਡੇ ਨਾਲ ਹੈਗੇ ਆ ਤੇ ਫਸਲ ਕਿਵੇਂ ਨਾ ਸਾਡੀ ਟੁੱਟੂ।
ਹੂੰ ਲੈ ਵੀ ਗੱਲ ਇਉਂ ਆ, ਇਹ ਰੁਜ਼ਗਾਰ ਦਾ ਮਸਲਾ ਹੈ। ਇਹ ਵੀ ਗੱਲ ਆ ਕਿ ਬਹੁਤ ਸਾਰੇ ਪਰਿਵਾਰ, ਹੋ ਸਕਦਾ ਕਿ ਕੋਈ ਇਹੋ ਜਿਹਾ ਪਰਿਵਾਰ ਬੈਠਾ ਹੋਵੇ ਜਿਹਦਾ ਘਰੇ ਬਿਜਲੀ ਦਾ ਬਿੱਲ ਵੀ ਭਰਨ ਵਾਲਾ ਹੋਵੇ ਤੇ ਉਹਨੂੰ ਲੱਗਦਾ ਹੋਵੇ ਕਿ ਯਾਰ ਅਸੀਂ ਹੈਗੇ ਆ ਸਾਰਾ ਪਰਿਵਾਰ ਸਮੇਤ, ਪਰ ਕੀ ਕਰੀਏ। ਆਓ ਪਰਿਵਾਰ ਸਮੇਤ, ਪੂਰੀ ਵਧੀਆ ਦਿਹਾੜੀ ਪਾਓ।
ਹਾਂਜੀ
ਪੂਰੇ ਵਧੀਆ ਬੰਦਾ ਇਹ, ਤੇ ਇਹਦੇ ਤੋਂ ਤੁਸੀਂ ਦਿਹਾੜੀ ਪਾਓ, ਕੰਮ ਕਰੋ, ਕਮਾਓ ਤੇ ਤੁਸੀਂ ਵੀ ਖਾਓ, ਇਹ ਬੰਦੇ ਦਾ ਵੀ ਕੰਮ ਕਰਕੇ ਦਿਓ ਵਧੀਆ ਤਰੀਕੇ ਨਾਲ ਜੀ।
ਬਿਲਕੁਲ ਜੀ, ਭਰਾਵਾਂ ਨਾਲ ਹੀ ਰਲ ਮਿਲ ਕੇ ਆ ਜੀ। ਲੇਬਰ ਆਊਗੀ, ਲੇਬਰ ਆਊਗੀ ਤਾਂ ਮੇਰਾ ਕੰਮ ਚੱਲੂਗਾ, ਚਲੋ ਉਹਨਾਂ ਨੂੰ ਭਰਾਵਾਂ ਨੂੰ ਵੀ ਪੈਸੇ ਬਣਨਗੇ, ਮੇਰਾ ਵੀ ਰੋਜ਼ਗਾਰ ਚੱਲੂਗਾ। ਚੱਕਰ ਆਪਣਾ ਫੇਰ ਹੀ ਰਲ ਮਿਲ ਕੇ ਚੱਲਣਾ ਜੀ, ਫੇਰ ਹੀ ਕਿਸਾਨ ਮਜ਼ਦੂਰ ਦਾ ਏਕਤਾ ਜਿੰਦਾਬਾਦ, ਫੇਰ ਹੀ ਆ ਜੇ ਆਪਾਂ ਰਲ ਮਿਲ ਕੇ ਚੱਲਾਂਗੇ।
ਹਾਂ, ਤੇ ਜੇ ਕੋਈ ਵੀ ਸੱਜਣਾ ਨਾ ਜਿਹਦੇ ਕੋਲੇ ਸੌ ਮਜ਼ਦੂਰ ਆ, ਪੰਜਾਹ ਮਜ਼ਦੂਰ ਆ, ਕਈ ਵਾਰੀ ਕੋਈ ਸੰਗਠਨ ਹੁੰਦਾ ਜਾਂ ਕੋਈ ਕਈ ਵਾਰੀ ਹੁੰਦਾ ਹੈ ਵੀ ਜਿਹਦੇ ਕੋਲ ਕੋਈ ਯੂਨੀਅਨ ਹੁੰਦੀ ਆ ਮਜ਼ਦੂਰਾਂ ਦੀ, ਤੇ ਉਹ ਬੰਦੇ ਬਾਈ ਨਾਲ ਸੰਪਰਕ ਕਰ ਸਕਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਜਿਉਂਦੇ ਰਹੋ।